ਅਸੀਂ ਜੋ ਪਰਮੇਸ਼ਰ ਦੇ ਕਲਾਮ ਵਿੱਚ ਹੁਣ ਚੱਲੇ ਆ ਕਿ ਪਰਮੇਸ਼ਰ ਸਾਨੂੰ ਹੁਕਮ ਤੇ ਵਿਧੀਆਂ ਦਿੰਦਾ ਹੈ, ਜਿਨ੍ਹਾਂ ਨੂੰ ਅਸੀਂ ਮੰਨਣਾ ਹੈ, ਜਿਹਦੇ ਅਨੁਸਾਰ ਅਸੀਂ ਚੱਲਣਾ ਵਾ। ਜਦੋਂ ਹੀ ਉਹਨੂੰ ਮੰਨਾਂਗੇ, ਉਹਦੇ ਅਨੁਸਾਰ ਚੱਲਾਂਗੇ ਤੇ ਖੁਦਾ ਸਾਨੂੰ ਆਸ਼ੀਸ਼ ਦੇਵੇਗਾ। ਪਰ ਜੇਕਰ ਅਸੀਂ ਸ਼ੈਤਾਨ ਨੂੰ ਖੁਸ਼ ਕਰਾਂਗੇ, ਉਹਦੇ ਕੰਮ ਕਰਾਂਗੇ, ਫਿਰ ਇੱਕ ਸਮਾਂ ਆਏਗਾ ਜਿਹਦੇ ਲਈ ਪ੍ਰਭੂ ਸਾਡੀ ਰੂਹ ਨੂੰ ਬਚਾਉਣ ਲਈ ਆਏ, ਉਸੇ ਦੇ ਸਾਡੀ ਰੂਹ ਨੂੰ ਜਿਹੜਾ ਸ਼ੈਤਾਨ ਫਿਰ ਨਰਕ ਦੇ ਵਿੱਚ ਲੈ ਕੇ ਜਾਵੇਗਾ। ਹਾਲੇਲੂਇਆ। ਖੁਦਾ ਦੇ ਦਾਸ ਨੇ ਤੁਹਾਨੂੰ ਸਿਰਫ ਪਰਮੇਸ਼ਰ ਦਾ ਕਲਾਮ ਦੇਣਾ, ਤੁਹਾਨੂੰ ਖੁਦਾ ਦਾ ਵਚਨ ਦੇਣਾ, ਤਾਂ ਜੋ ਤੁਸੀਂ ਗੁਲਾਮੀ ਦੇ ਵਿੱਚ ਨਾ ਜਾਓ। ਹਾਲੇਲੂਇਆ। ਔਰ ਪਰਮੇਸ਼ਰ ਬਚਾਉਣਾ ਚਾਹੁੰਦਾ ਤੁਹਾਨੂੰ ਉਹਨਾਂ ਚੀਜ਼ਾਂ ਤੋਂ ਕਿ ਜਦੋਂ ਤੁਸੀਂ ਉਹਦੇ ਹੁਕਮ ਨੂੰ ਮੰਨੋਗੇ, ਉਹਦੇ ਕੋਲ ਵੀ ਇੱਕ ਲਿਸਟ ਹੋਏਗੀ, ਨਹੀਂ ਭਈ ਮੇਰੇ ਬੱਚਿਆਂ ਨੇ ਵੇਖੋ ਮੇਰੇ ਹੁਕਮ ਦੀ ਪਾਲਣਾ ਕੀਤੀ ਹੈ। ਹਾਲੇਲੂਇਆ। ਉਹ ਨਾ ਹੋਵੇ ਕਿ ਆਪਾਂ ਸਾਰੀ ਉਮਰ ਆਰਾਧਕ ਹੀ ਬਣ ਕੇ ਰਹਿ ਜਾਈਏ, ਆਰਾਧਨਾ ਹੀ ਕਰਦੇ ਰਹਿ ਜਾਈਏ। ਸਿਰਫ ਆਰਾਧਨਾ ਕਰਨ ਦੇ ਨਾਲ ਕੁਝ ਨਹੀਂ ਮਿਲਣਾ, ਸੰਡੇ ਦੇ ਸੰਡੇ ਚਰਚ ਆਉਣ ਦੇ ਨਾਲ ਕੁਝ ਨਹੀਂ ਮਿਲਣਾ, ਪਰ ਹੁਕਮ ਦੀ ਪਾਲਣਾ ਕਰਨ ਦੇ ਨਾਲ ਸਭ ਕੁਝ ਮਿਲਣਾ ਹੈ। ਇਹ ਵਚਨ ਤੁਹਾਡੇ ਲਈ ਵੀ ਹੈ, ਵਚਨ ਤੁਹਾਡੇ ਲਈ, ਵਚਨ ਮੇਰੇ ਲਈ ਤੇ ਮੇਰੇ ਪਰਿਵਾਰ ਦੇ ਲਈ ਵੀ। ਹਾਲੇਲੂਇਆ। ਅੱਜ ਅਸੀਂ ਚੱਲਾਂਗੇ ਗਲਾਤੀਆਂ ਦੀ ਕਿਤਾਬ, ਉਹਦੀ ਚਾਰ ਉਹਦੀ ਅੱਠ ਆਇਤ ਵਿੱਚੋਂ ਪੜਾਂਗੇ।
ਪਰ ਉਸ ਵੇਲੇ ਪਰਮੇਸ਼ੁਰ ਤੋਂ ਅਣਜਾਣ ਸੋ, ਤੁਸੀਂ ਉਹਨਾਂ ਬੰਧਨਾਂ ਵਿੱਚ ਸੋ ਜਿਹੜੇ ਅਸਲ ਵਿੱਚ ਈਸ਼ਵਰ ਨਹੀਂ ਸਨ। ਪਰ ਹੁਣ ਜੋ ਤੁਸੀਂ ਪਰਮੇਸ਼ੁਰ ਨੂੰ ਜਾਣ ਗਏ ਹੋ, ਸਗੋਂ ਪਰਮੇਸ਼ੁਰ ਨੇ ਤੁਹਾਨੂੰ ਜਾਣ ਲਿਆ, ਤਾਂ ਕਿੱਕਰ ਤੁਸੀਂ ਫੇਰ ਉਹਨਾਂ ਨਿਰਬਲ ਅਤੇ ਨਿਕੰਮੀਆਂ ਮੂਲ ਗੱਲਾਂ ਦੀ ਵੱਲ ਮੁੜ ਜਾਂਦੇ ਹੋ, ਜਿਨ੍ਹਾਂ ਦੇ ਬੰਧਨ ਵਿੱਚ ਤੁਸੀਂ ਨਵੇਂ ਸਿਰਿਓਂ ਆਉਣਾ ਚਾਹੁੰਦੇ ਹੋ।
ਹਾਲੇਲੂਇਆ, ਹਾਲੇਲੂਇਆ। ਮੈਂ ਵਚਨ ਦਾ ਹੋਰ ਟੌਪਿਕ ਸੀ ਅੱਜ, ਪਰ ਮੈਂ ਇਹ ਇਸ ਕਰਕੇ ਵਚਨ ਤੁਹਾਨੂੰ ਦੇਣਾ ਕਿ ਬਹੁਤ ਸਾਡੇ ਸਾਡੇ ਮਸੀਹ ਭੈਣਾਂ, ਮਸੀਹ ਭਾਈ ਜੋ ਇਹਨਾਂ ਰੀਤੀ ਰਿਵਾਜਾਂ ਨੂੰ ਮੰਨਦੇ ਆ। ਹਾਲੇਲੂਇਆ। ਵਚਨ 'ਚ ਲਿਖਿਆ, ਪਰ ਤੁਸੀਂ ਉਸ ਵੇਲੇ ਪਰਮੇਸ਼ਰ ਤੋਂ ਅਣਜਾਣ ਜੋ ਸੋ, ਤੁਸੀਂ ਉਹਨਾਂ ਦੇ ਬੰਧਨ ਵਿੱਚ ਸੋ ਜਿਹੜੇ ਅਸਲ ਵਿੱਚ ਈਸ਼ਵਰ ਨਹੀਂ ਹਨ। ਅਸੀਂ ਪਹਿਲਾਂ ਕਿਹਦੇ ਬੰਧਨ ਵਿੱਚ ਸੀਗੇ? ਜਿਹੜੇ ਅਸਲ ਵਿੱਚ ਈਸ਼ਵਰ ਨਹੀਂ ਸੀ। ਅਸੀਂ ਉਹਨਾਂ ਦੇ ਬੰਧਨ ਵਿੱਚ ਹਾਂ, ਬੱਝੇ ਹੋਏ ਹਾਂ। ਉਹ ਰੀਤੀਆਂ ਰਿਵਾਜਾਂ ਵਿੱਚ, ਉਹ ਦੀਵੇ ਜਗਾਉਣੇ, ਧਾਗੇ ਬੰਨਣੇ, ਸਿਆਣੇ ਮਲਿਆਣਿਆਂ ਦੇ ਜਾਣਾ, ਧੂਫ ਵੱਟੀ ਦਿਖਾਉਣੀ। ਵਚਨ 'ਚ ਲਿਖਿਆ, ਤੁਸੀਂ ਉਹਨਾਂ ਦੇ ਬੰਧਨ ਵਿੱਚ ਸੀਗੇ ਜਿਹੜੇ ਅਸਲ ਵਿੱਚ ਈਸ਼ਵਰ ਨਹੀਂ ਸਨ। ਪਰ ਹੁਣ ਜੋ ਤੁਸੀਂ ਪਰਮੇਸ਼ਰ ਨੂੰ ਜਾਣ ਗਏ ਹੋ, ਸਗੋਂ ਪਰਮੇਸ਼ਰ ਨੇ ਤੁਹਾਨੂੰ ਜਾਣ ਲਿਆ, ਤਾਂ ਕੀ ਕਰਾਂਦਾ ਤੁਸੀਂ ਫਿਰ ਉਹਨਾਂ ਨਿਰਮਲ ਉਹਨਾਂ ਨਿਰਬਲ ਤੇ ਨਿਕੰਮੀਆਂ ਮੂਲ ਗੱਲਾਂ ਦੇ ਵੱਲ ਮੁੜ ਜਾਂਦੇ ਹੋ ਜਿਨ੍ਹਾਂ ਦੇ ਬੰਧਨ ਵਿੱਚ ਤੁਸੀਂ ਨਵੇਂ ਸਿਰਿਓਂ ਆਉਣਾ ਚਾਹੁੰਦੇ ਹੋ। ਹਾਲੇਲੂਇਆ। ਆਂਦਾ ਉਹ ਨਿਕੰਮੀਆਂ ਗੱਲਾਂ ਦੇ ਵੱਲ ਤੁਸੀਂ ਕੀ ਕਰਦੇ ਹੋ? ਮੁੜ ਜਾਂਦੇ ਹੋ। ਆਂਦਾ ਜਿਨ੍ਹਾਂ ਦੇ ਬੰਧਨ ਵਿੱਚ ਤੁਸੀਂ ਨਵੇਂ ਸਿਰਿਓਂ ਆਉਣਾ ਚਾਹੁੰਦੇ ਹੋ। ਇਹ ਬੰਧਨ ਨੇ। ਹਾਲੇਲੂਇਆ। ਬਹੁਤ ਸਾਰੇ ਮਸੀਹ ਭੈਣਾਂ ਆ, ਗੁੱਸਾ ਨਹੀਂ ਕਰਨਾ, ਉਹ ਕਰਵਾ ਚੌਥ ਦਾ ਵਰਤ ਰੱਖਦੀਆਂ। ਕਿੰਨੇ ਜਣੇ ਜਿਹੜੀਆਂ ਰੱਖਦੇ? ਰੱਖਦੇ। ਜਿਹੜੀਆਂ ਰੱਖਦੇ ਹੱਥ ਖੜਾ ਕਰ ਦੇਣ। ਮਾਫ ਹੈ ਪ੍ਰਭੂ ਦੀ ਹਜ਼ੂਰੀ ਵਿੱਚ ਸਭ ਕੁਝ। ਹਾਂ, ਰੱਖਦੇ ਕਰਵਾ ਚੌਥ ਦਾ ਵਰਤ। ਕਰਵਾ ਚੌਥ ਦਾ ਵਰਤ ਭਲਾ ਕਾਹਦੇ ਲਈ ਰੱਖਦੇ, ਪਤਾ ਤੁਹਾਨੂੰ? ਨਹੀਂ ਪਤਾ ਕਾਹਦੇ ਲਈ ਰੱਖਦੇ? ਇਹ ਮਸੀਹਾਂ ਵਾਸਤੇ ਵਰਤ ਨਹੀਂ। ਇਹ ਚੀਜ਼ਾਂ ਜਿਹੜੀਆਂ ਦਿਨ ਤਿਉਹਾਰ ਨੇ, ਇਹ ਰੀਤੀ ਰਿਵਾਜ ਨੇ, ਮਸੀਹ ਲੋਕਾਂ ਵਾਸਤੇ ਨਹੀਂ ਗੇ, ਇਹ ਪਰਾਈਆਂ ਕੌਮਾਂ ਵਾਸਤੇ ਆ। ਉਹ ਆਪਣੇ ਨੂੰ ਮੰਨਦੇ, ਉਹਨਾਂ ਦੇ ਅਨੁਸਾਰ ਚੱਲਦੇ। ਪਰ ਸਾਡੇ ਜਿਹੜੇ ਪ੍ਰਭੂ ਦੇ ਲੋਕ ਅਭਿਸ਼ੇਕ ਕੀਤੇ, ਮਸਹ ਕੀਤੇ, ਖੁਦਾ ਦੇ ਵਚਨ ਨੂੰ ਜਾਣਨ ਵਾਲੇ, ਪਰਮੇਸ਼ਰ ਦੇ ਪਿੱਛੇ ਚੱਲਣ ਵਾਲੇ, ਵਚਨ 'ਚ ਲਿਖਿਆ ਤੁਸੀਂ ਨਿਰਬਲ ਤੇ ਨਿਕੰਮੀਆਂ ਮੂਲ ਗੱਲਾਂ ਦੇ ਵੱਲ ਮੁੜ ਜਾਂਦੇ ਹੋ। ਅਸੀਂ ਫਿਰ ਉਹਨਾਂ ਚੀਜ਼ਾਂ ਵੱਲ ਮੁੜ ਜਾਂਦੇ ਜਿਨ੍ਹਾਂ ਤੋਂ ਖੁਦਾ ਨੇ ਆਜ਼ਾਦ ਕੀਤਾ ਸਾਨੂੰ। ਹਾਲੇਲੂਇਆ। ਆਂਦਾ ਜਿਨ੍ਹਾਂ ਦੇ ਬੰਧਨ ਵਿੱਚ ਤੁਸੀਂ ਨਵੇਂ ਸਿਰਿਓਂ ਫਿਰ ਆਉਣਾ ਚਾਹੁੰਦੇ, ਬੰਧਨ ਵਿੱਚ ਆਉਣਾ ਚਾਹੁੰਦੇ, ਮਤਲਬ ਅਸੀਂ ਫਿਰ ਉਹਨਾਂ ਬੰਧਨਾਂ ਵਿੱਚ ਫਸ ਜਾਂਦੇ, ਫਿਰ ਅਸੀਂ ਨੇਮ ਬੰਨ੍ਹਦੇ ਹਾਂ। ਅਸੀਂ ਇੱਕ ਵਾਅਦਾ ਕਰਦੇ ਹਾਂ, ਨੇਮ ਬੰਨ੍ਹਦੇ ਫਿਰ ਤੋਂ। ਸਾਡਾ ਨੇਮ ਸਿਰਫ ਪਰਮੇਸ਼ਰ ਦੇ ਨਾਲ ਹੋਵੇ, ਤੁਹਾਡੇ ਵਾਅਦੇ ਪ੍ਰਭੂ ਦੇ ਨਾਲ ਹੋਣ, ਤੁਹਾਡਾ ਨੇਮ ਪਰਮੇਸ਼ਰ ਦੇ ਨਾਲ ਹੋਵੇ, ਨਾ ਕਿ ਕਿਸੇ ਇਨਸਾਨ ਦੇ ਨਾਲ। ਹਾਲੇਲੂਇਆ। ਮੈਂ ਕੱਲ ਦੱਸਣ ਡਈ ਸੀ ਘਰ ਵਿੱਚ ਕਿ ਜਿਹੜੇ ਇਹ ਰਕਸ਼ਾ ਬੰਧਨ ਆ, ਆਪਾਂ ਇੱਕ ਛੋਟੀ ਜਿਹੀ ਉਦਾਹਰਨ ਦਿੰਦੇ, ਜਦੋਂ ਤੁਸੀਂ ਰੱਖੜੀ ਬੰਨ੍ਹਦੇ ਹੋ, ਉਹਨੂੰ ਗੰਢਾਂ ਮਾਰਦੇ ਕਿ ਨਹੀਂ? ਹੱਥ ਤੇ ਬੰਨ੍ਹ ਕੇ ਗੰਢ ਮਾਰਦੇ ਹੋ ਨਾ। ਇੱਕ ਕੀ ਕਰਦੇ ਸੀ? ਬੰਧਨ ਬੰਨ੍ਹ ਦਿੰਦੇ ਆਪਾਂ। ਇਹਨਾਂ ਚੀਜ਼ਾਂ ਤੋਂ ਤੇ ਖੁਦਾ ਨੇ ਆਜ਼ਾਦ ਕੀਤਾ। ਹਾਲੇਲੂਇਆ। ਹਾਂਜੀ, ਦਸ ਆਇਤ ਪੜ੍ਹ ਕੇ ਦਿਓ, ਧਿਆਨ ਨਾਲ ਸੁਣਿਓ ਵਚਨ।
ਤੁਸੀਂ ਦਿਨਾਂ ਅਤੇ ਮਹੀਨਿਆਂ ਅਤੇ ਸਮਿਆਂ ਅਤੇ ਵਰ੍ਹਿਆਂ ਨੂੰ ਮੰਨਦੇ ਹੋ।
ਹਾਲੇਲੂਇਆ। ਧਿਆਨ ਨਾਲ ਸੁਣਨਾ ਮੇਰੇ ਭੈਣਾਂ ਤੇ ਭਾਈਆਂ ਨੇ। ਕਿਹਨੂੰ ਕਿਹਨੂੰ ਮੰਨਦੇ ਤੁਸੀਂ? ਤੁਸੀਂ ਦਿਨਾਂ ਨੂੰ। ਅੱਜ ਕਿਹੜਾ ਦਿਨ ਹੈ ਜੀ? ਮੰਨਦੇ ਨਾ? ਅੱਜ ਸੋਮਵਾਰ, ਅੱਜ ਮੰਗਲਵਾਰ, ਅੱਜ ਐਸ ਵਾਰ ਵਿੱਚ ਆਹ ਨਹੀਂ ਕਰਨਾ। ਵਚਨ ਚ ਲਿਖਿਆ ਤੁਸੀਂ ਮਹੀਨਿਆਂ ਨੂੰ ਮੰਨਦੇ, ਇਸ ਮਹੀਨੇ ਵਿੱਚ ਆਹ ਹੁੰਦਾ, ਇਸ ਮਹੀਨੇ ਵਿੱਚ ਆਹ ਹੁੰਦਾ। ਆਂਦਾ ਤੁਸੀਂ ਸਮਿਆਂ ਨੂੰ ਮੰਨਦੇ, ਤੁਸੀਂ ਵਰਿਆਂ ਨੂੰ ਮੰਨਦੇ। ਇੰਨੇ ਸਾਲਾਂ ਬਾਅਦ ਜੀ ਆ ਸਾਲ ਪਿੱਛੋਂ ਜਨਮ ਦਿਨ ਆਉਂਦਾ, ਸਾਲ ਪਿੱਛੋਂ ਆਹ ਦਿਨ ਆਉਂਦਾ। ਪਰਮੇਸ਼ਰ ਕਹਿੰਦਾ ਤੁਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ, ਤੁਸੀਂ ਆਂਦਾ ਦਿਨਾਂ ਤੇ ਮਹੀਨਿਆਂ ਤੇ ਸਮਿਆਂ ਤੇ ਵਰਿਆਂ ਨੂੰ ਮੰਨਦੇ ਹੋ। ਹਾਂਜੀ।
ਤੁਹਾਡੇ ਲਈ ਮੈਂ ਡਰਦਾ ਹਾਂ ਕਿ ਕਿਤੇ ਇਉਂ ਨਾ ਹੋਵੇ ਜੋ ਮੈਂ ਤੁਹਾਡੇ ਲਈ ਐਵੇਂ ਮਿਹਨਤ ਕੀਤੀ ਹੋਵੇ।
ਹਾਲੇਲੂਇਆ। ਸੰਤ ਪੌਲਸ ਕਹਿੰਦਾ ਨਾ ਮੈਂ ਤੁਹਾਡੇ ਲਈ ਡਰਦਾ ਆ। ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਮੰਨਦੇ ਹੋ ਨਾ, ਦਿਨਾਂ ਵਾਰਾਂ ਨੂੰ ਮੰਨਦੇ ਹੋ, ਸੰਤ ਪੌਲਸ ਕਹਿੰਦਾ ਮੈਂ ਤੁਹਾਡੇ ਲਈ ਡਰਦਾ ਆ ਕਿ ਕਿਤੇ ਆਂਦਾ ਐਉਂ ਨਾ ਹੋਵੇ ਜੋ ਮੈਂ ਤੁਹਾਡੇ ਲਈ ਐਵੇਂ ਮਿਹਨਤ ਕੀਤੀ ਹੋਵੇ, ਮੇਰੀ ਕਿਤੇ ਮਿਹਨਤ ਆਂਦਾ ਤੁਹਾਡੇ ਵਿੱਚ ਕੀਤੀ ਕਿਤੇ ਵਿਅਰਥ ਨਾ ਚਲੀ ਜਾਵੇ, ਜੋ ਤੁਹਾਨੂੰ ਮੈਂ ਸਿਖਾਇਆ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਜਦੋਂ ਪਰਮੇਸ਼ਵਰ ਨੇ ਇਸਰਾਇਲ ਨੂੰ ਮਿਸਰ ਦੀ ਗੁਲਾਮੀ ਤੋਂ ਆਜ਼ਾਦ ਕੀਤਾ, ਪਰਮੇਸ਼ਰ ਨੇ ਕਿਹਾ ਕੋਈ ਵੀ ਤੁਸੀਂ ਮੂਰਤੀ ਨਾ ਬਣਾਇਓ, ਕਿਸੇ ਦੇ ਅੱਗੇ ਤੁਸੀਂ ਮੱਥਾ ਨਾ ਟੇਕਿਓ, ਕਿਸੇ ਮੂਰਤੀ ਦੀ ਉਪਾਸਨਾ ਨਾ ਕਰਿਓ। ਪਰ ਜਦੋਂ ਇਸਰਾਈਲੀ ਮਿਸਰ ਦੀ ਗੁਲਾਮੀ ਚੋਂ ਕੱਢੇ ਗਏ, ਮੂਸਾ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਗਿਆ, ਚਾਲੀ ਦਿਨ ਚਾਲੀ ਰਾਤਾਂ ਪਰਮੇਸ਼ਰ ਦੇ ਉਸ ਪਹਾੜ ਉੱਤੇ ਰਿਹਾ। ਉਹਦੇ ਕੋਲ ਹੁਕਮ ਦੀਆਂ ਦੋ ਪੱਟੀਆਂ ਲਿਆਂਦੀਆਂ ਜਿਹਦੇ ਉੱਤੇ ਦਸ ਹੁਕਮ ਲਿਖੇ ਹੋਏ ਸੀ। ਤੇ ਵਚਨ 'ਚ ਲਿਖਿਆ ਇਸਰਾਈਲੀਆਂ ਨੇ ਕੀ ਕੀਤਾ, ਹਾਰੂਨ ਨੂੰ ਕਿਹਾ ਸਾਨੂੰ ਉਹ ਦੇਵਤਾ ਬਣਾ ਕੇ ਦੇ ਜਿਹਦੀ ਅਸੀਂ ਉਪਾਸਨਾ ਕਰੀਏ, ਜਿਹਦੇ ਅੱਗੇ ਅਸੀਂ ਧੂਫ ਦਿਖਾਈਏ, ਤੇ ਅਸੀਂ ਜਾਣਾਂਗੇ ਭਈ ਇਹ ਸਾਡਾ ਦੇਵਤਾ ਆ ਜਿਹੜਾ ਸਾਨੂੰ ਮਿਸਰ ਦੀ ਗੁਲਾਮੀ ਚੋਂ ਕੱਢ ਕੇ ਲੈ ਕੇ ਆਇਆ। ਪਰਮੇਸ਼ਰ ਨੇ ਪਹਿਲਾਂ ਮਨਾ ਕੀਤਾ ਸੀ, ਪਰਮੇਸ਼ਰ ਉੱਤੇ ਹੁਕਮ ਦੇਣ ਡਿਆ ਭਈ ਤੁਸੀਂ ਮੂਰਤੀ ਨਹੀਂ ਬਣਾਉਣੀ, ਤੁਸੀਂ ਉਹਦੀ ਪੂਜਾ ਨਹੀਂ ਕਰਨੀ, ਤੁਸੀਂ ਉਹਦੇ ਅੱਗੇ ਮੱਥਾ ਨਹੀਂ ਟੇਕਣਾ। ਪਰ ਇਸਰਾਈਲੀ ਉਹੀ ਕੰਮ ਕਰਨ ਡੇ। ਤਾਂ ਵਚਨ 'ਚ ਲਿਖਿਆ ਪਰਮੇਸ਼ਰ ਦਾ ਕ੍ਰੋਧ ਉਹਨਾਂ ਦੇ ਉੱਤੇ ਭੜਕਿਆ, ਹਜ਼ਾਰਾਂ ਲੋਕ ਪਰਮੇਸ਼ਰ ਨੇ ਮਾਰ ਦਿੱਤੇ। ਹਾਲੇਲੂਇਆ। ਔਰ ਖੁਦਾ ਦਾ ਦਾਸ ਕ੍ਰੋਧਵਾਨ ਹੋਇਆ ਮੂਸਾ। ਲੋਕ ਕਹਿੰਦੇ ਖੁਦਾ ਦੇ ਦਾਸਾਂ ਨੂੰ ਚ ਕ੍ਰੋਧ ਨਹੀਂ ਆਉਂਦਾ। ਵਚਨ 'ਚ ਲਿਖਿਆ ਮੂਸਾ ਨੂੰ ਕ੍ਰੋਧ ਆਇਆ, ਮੂਸਾ ਨੇ ਉਹ ਦਸ ਹੁਕਮ ਦੀਆਂ ਜਿਹੜੀਆਂ ਦੋ ਪੱਟੀਆਂ ਸੀ ਉਹਨੇ ਉਹ ਪਹਾੜ ਤੋਂ ਡੇਗ ਕੇ ਤੋੜ ਦਿੱਤੀਆਂ। ਪਹਿਲਾਂ ਨੇ ਪੱਟੀਆਂ ਭੰਨੀਆਂ, ਫਿਰ ਇਸਰਾਈਲੀਆਂ ਨੂੰ ਡਾਂਟਿਆ। ਹਾਲੇਲੂਇਆ। ਉਹਨੇ ਕਿਹਾ ਜਿਹੜੇ ਯਹੋਵਾ ਵੱਲ ਨੇ ਉਹ ਮੇਰੇ ਕੋਲ ਖਲੋ ਜਾਣ, ਤੇ ਜਿਹੜੇ ਉਹ ਮੂਰਤੀ ਨੂੰ ਮੰਨਦੇ ਉਹ ਸਾਈਡ ਤੇ ਚਲੇ ਜਾਣ। ਹਾਲੇਲੂਇਆ। ਖੁਦਾ ਕ੍ਰੋਧ ਕਰਨ ਵਾਲਾ ਪਰਮੇਸ਼ਵਰ ਆ, ਉਹ, ਉਹ ਪਿਆਰ ਕਰਨ ਵਾਲਾ ਵੀ ਪਰਮੇਸ਼ਵਰ ਆ। ਉਹ ਤੁਹਾਨੂੰ ਬਚਾਉਣਾ ਚਾਹੁੰਦਾ ਉਹਨਾਂ ਚੀਜ਼ਾਂ ਤੋਂ, ਪਰ ਜਾਣ ਬੁੱਝ ਕੇ ਉਹਨਾਂ ਚੀਜ਼ਾਂ ਦੇ ਵਿੱਚ ਆਪ ਨਾ ਫਸੋ। ਇਹ ਸ਼ੈਤਾਨ ਫਸਾਉਂਦਾ ਸੰਸਾਰ ਦੀਆਂ ਚੀਜ਼ਾਂ ਵਿੱਚ। ਹਾਲੇਲੂਇਆ। ਵਚਨ 'ਚ ਲਿਖਿਆ ਤੁਸੀਂ ਇਸ ਸੰਸਾਰ ਦੇ ਰੰਗ ਵਿੱਚ ਨਾ ਰੰਗੇ ਜਾਓ। ਹਾਲੇਲੂਇਆ। ਤੁਸੀਂ ਉਹਨਾਂ ਵਰਗੇ ਨਾ ਹੋਵੋ, ਤੁਹਾਡੇ ਉੱਤੇ ਸੰਸਾਰ ਦਾ ਰੰਗ ਨਹੀਂ, ਤੁਹਾਡੇ ਉੱਤੇ ਤੁਹਾਡੇ ਪ੍ਰਭੂ ਯਿਸੂ ਮਸੀਹ ਦਾ ਰੰਗ ਚੜ ਜਾਏ। ਹਾਲੇਲੂਇਆ।
ਨਾ ਰੱਖੜੀ ਬੰਨ੍ਹਣ ਦੇ ਨਾਲ ਉਮਰ ਵੱਡੀ ਹੋਣੀ ਹੈ, ਨਾ ਕਰਵਾ ਚੌਥ ਰੱਖਣ ਦੇ ਨਾਲ ਕਿਸੇ ਦੀ ਉਮਰ ਵੱਡੀ ਹੋਣੀ ਆ। ਉਮਰ ਵੱਡੀ ਕਰਨ ਵਾਲਾ ਯਹੋਵਾ ਪਰਮੇਸ਼ਵਰ ਹੈ। ਹਾਲੇਲੂਇਆ। ਵਚਨ 'ਚ ਲਿਖਿਆ, ਸਾਹਾਂ ਤੇ ਜ਼ਿੰਦਗੀ ਦਾ ਮਾਲਕ ਸਿਰਫ ਪਰਮੇਸ਼ਵਰ ਆ। ਉਹ ਉਮਰ ਨੂੰ ਵਧਾਉਣ ਵਾਲਾ ਤੇ ਉਹੀ ਘਟਾਉਣ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਪਰ ਇਹ ਬੰਧਨ ਨੇ, ਇਹਨਾਂ ਦੇ ਨਾਲ ਧਾਗਿਆਂ ਦੇ ਨਾਲ ਉਮਰਾਂ ਨਹੀਂ ਵੱਧਦੀਆਂ। ਕਈ ਹੁਣ ਐਸੇ ਪਾਸਟਰ ਹੋਣੇ ਆ, ਐਸੇ ਖੁਦਾ ਦੇ ਦਾਸ ਹੋਣੇ ਜਿਨ੍ਹਾਂ ਨੇ ਖੁਦ ਗੁੱਟਾਂ ਦੇ ਉੱਤੇ ਰੱਖੜੀਆਂ ਬੱਧੀਆਂ ਹੋਣੀਆਂ, ਪਰ ਉਹਨਾਂ ਕਲੀਸਿਆ ਨੂੰ ਮੱਤ ਕੀ ਦੇਣੀ ਹੈ? ਹਾਲੇਲੂਇਆ। ਕਿਉਂਕਿ ਉਹ ਆਪ ਅਜੇ ਬੰਧਨ ਵਿੱਚ, ਆਪ ਉਹਨਾਂ ਚੀਜ਼ਾਂ ਵਿੱਚ ਫਸੇ ਆ। ਅਸੀਂ ਬੰਧਨਾਂ ਨੂੰ ਤੋੜਨਾ ਹੈ। ਵਚਨ 'ਚ ਲਿਖਿਆ, ਉਹਨੇ ਸਾਡੇ ਵਾਸਤੇ ਆਪਣਾ ਬਲੀਦਾਨ ਦਿੱਤਾ ਕਿ ਅਸੀਂ ਬੰਧਨਾਂ ਤੋਂ ਛੁੱਟ ਜਾਈਏ। ਯਿਸੂ ਮਸੀਹ ਕਿਉਂ ਧਰਤੀ ਉੱਤੇ ਆਏ ਨੇ? ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਵਚਨ ਨੂੰ ਪੜ੍ਹਦੇ ਆ, ਬੜੀ ਧਿਆਨ ਨਾਲ ਸੁਣਨਾ, ਪੁਰਾਣੇ ਸਮੇਂ ਦੇ ਵਿੱਚ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਫਸੇ ਹੋਏ ਸੀ, ਜਾਦੂ ਟੂਣੇ ਕਰਨ ਵਿੱਚ, ਝਾੜਾ ਫੂਕੀਆਂ ਕਰਨੀਆਂ, ਇਹੋ ਜਿਹੀਆਂ ਚੀਜ਼ਾਂ ਕਰਨ ਵਿੱਚ ਲੋਕ ਫਸੇ ਹੋਏ ਸੀ। ਹਾਲੇਲੂਇਆ। ਔਰ ਯਿਸੂ ਮਸੀਹ ਸਾਨੂੰ ਇਹਨਾਂ ਬੰਧਨਾਂ ਤੋਂ ਆਜ਼ਾਦ ਕਰਨ ਦੇ ਲਈ ਆਏ। ਮੇਰੀਆਂ ਭੈਣਾਂ ਜਿਹੜੀਆਂ ਹੈ ਨਾ, ਜੋ ਰੱਖੜੀ ਬੰਨ੍ਹਦੀਆਂ ਅੱਜ ਤੋਂ ਬਾਅਦ, ਕਿਉਂਕਿ ਮੈਂ ਤੁਹਾਨੂੰ ਪਿਛਲੇ ਸਾਲ ਵੀ ਇਹ ਵਚਨ ਦਿੱਤਾ ਹੈ, ਜੇ ਤੁਸੀਂ ਰੱਖੜੀ ਬੰਨ੍ਹਣੀ ਆਪਣੇ ਭਰਾਵਾਂ ਨੂੰ, ਤੁਸੀਂ ਜ਼ਰੂਰ ਜਾਓ ਆਪਣੇ ਭਰਾਵਾਂ ਨੂੰ ਮਿਲਣ ਵਾਸਤੇ ਜਾਓ, ਪਰ ਉਹਨਾਂ ਨੂੰ ਕਹਿ, ਵੀਰ ਮੈਂ ਰੱਖੜੀ ਨਹੀਂ ਬੰਨ੍ਹਣੀ, ਪਰ ਮੈਨੂੰ ਸੂਟ ਲੈ ਦੇ ਸੋਹਣਾ ਜਿਹਾ। ਹਾਲੇਲੂਇਆ। ਇਹ ਬੰਧਨ ਨੇ, ਤੁਸੀਂ ਵੀ ਬੱਝਦੇ ਹੋ ਬੰਧਨ ਦੇ ਵਿੱਚ, ਤੁਹਾਡੇ ਭਰਾ ਵੀ ਬੱਝਦੇ ਇਹਨਾਂ ਬੰਧਨਾਂ ਦੇ ਵਿੱਚ, ਜਿਨ੍ਹਾਂ ਤੋਂ ਖੁਦਾ ਆਜ਼ਾਦ ਕਰਨਾ ਚਾਹੁੰਦਾ ਹੈ। ਔਰ ਜਦੋਂ ਹੀ ਇਹ ਬੰਧਨ ਵਿੱਚ ਬੱਝ ਜਾਂਦੇ ਆ, ਸ਼ੈਤਾਨ ਸਾਡੇ ਜੀਵਨ 'ਚ ਕੰਮ ਕਰਦਾ। ਅਸੀਂ ਉਹਨਾਂ ਚੀਜ਼ਾਂ ਨੂੰ ਤੋੜਨ ਵਾਲੇ ਬਣਨਾ ਹੈ, ਫਸਣ ਵਾਲੇ ਨਹੀਂ ਬਣਨਾ। ਹਾਲੇਲੂਇਆ। ਅਸੀਂ ਜਦੋਂ ਗਲਾਤੀਆਂ ਦੀ ਕਿਤਾਬ ਉਹਦੀ ਪੰਜ ਉਹਦੀ ਇੱਕ ਆਇਤ ਪੜ੍ਹਦੇ, ਲਿਖਿਆ, ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ, ਇਸ ਲਈ ਦ੍ਰਿੜ ਰਹੋ ਅਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਝੁਕੋ। ਹਾਲੇਲੂਇਆ। ਪਰਮੇਸ਼ਰ ਇੱਥੇ ਦ੍ਰਿੜ ਰਹਿਣ ਵਾਸਤੇ ਸਾਨੂੰ ਕਹਿੰਦਾ ਹੈ, ਕੀ ਰਵੋ? ਦ੍ਰਿੜ। ਸਭ ਬੋਲਾਂਗੇ, ਕੀ ਰਵੋ? ਦ੍ਰਿੜ ਦਾ ਮਤਲਬ ਚੌਕਸ ਰਹਿਣਾ, ਚੁਕੰਨੇ ਹੋ ਜਾਣਾ। ਸ਼ੈਤਾਨ ਕਿਤੇ ਤੁਹਾਨੂੰ ਭੁਲਾਵੇ ਵਿੱਚ ਨਾ ਪਾ ਦੇ, ਕਿਉਂਕਿ ਇਸ ਸੰਸਾਰ ਦੇ ਲੋਕ ਨਹੀਂ ਆ। ਅਸੀਂ ਕਿੱਥੋਂ ਦੇ ਆ? ਸਵਰਗ ਦੀ ਪ੍ਰਜਾ। ਤੇ ਜੇ ਅਸੀਂ ਸਵਰਗ ਦੀ ਪ੍ਰਜਾ ਤਾਂ ਆਪਣੇ ਸਵਰਗੀ ਪਿਤਾ ਦੇ ਹੁਕਮ ਮੰਨਣੇ ਕਿ ਜਾਂ ਸੰਸਾਰ ਦੇ ਮੰਨਣੇ? ਹਾਲੇਲੂਇਆ। ਅੱਜ ਕੀ ਲਿਖਿਆ ਆਂਦਾ, ਗੂੰਗੇ ਕੁੱਤੇ ਭੌਂਕਣਾ ਨਹੀਂ ਜਾਣਦੇ। ਕੁੱਤੇ ਕਿਹਨੂੰ ਕਿਹਾ ਹੈ? ਅੱਜ ਕਿਤੇ ਪਾਸਟਰ ਨੂੰ ਕਹਿ ਦੋ ਨਾ, ਗੁੱਸਾ ਕਰ ਜਾਂਦੇ। ਪਰਮੇਸ਼ਰ ਨੇ ਕਿਹਾ ਹੈ ਆਪਣੇ ਦਾਸਾਂ ਨੂੰ, ਗੂੰਗੇ ਕੁੱਤੇ ਭੌਂਕਦੇ ਨਹੀਂ।
ਹਾਲੇਲੂਇਆ। ਸਾਡਾ ਕੰਮ ਆ ਰੌਲਾ ਪਾਉਣਾ, ਬਈ ਇਸ ਤਰ੍ਹਾਂ ਨਹੀਂ ਕਰਨਾ, ਇਹ ਤੁਹਾਡੇ ਭਲੇ ਵਾਸਤੇ ਨਹੀਂ। ਤੁਸੀਂ ਮਸੀਹ ਲੋਕ ਮਸਹ ਹੋਏ, ਖੁਦਾ ਨੇ ਤੁਹਾਨੂੰ ਅਭਿਸ਼ੇਕ ਕੀਤਾ, ਮਸਹ ਕੀਤਾ ਹੈ। ਤੁਸੀਂ ਪਰਮੇਸ਼ਰ ਦੀ ਸੰਤਾਨ ਹੋ, ਪਰਮੇਸ਼ਰ ਦੇ ਧੀਆਂ ਪੁੱਤਰ, ਸਵਰਗ ਦੀ ਪ੍ਰਜਾ ਹੋ। ਸੰਸਾਰ ਦੇ ਬੰਧਨਾਂ ਵਿੱਚ ਨਹੀਂ ਫਸਣਾ। ਹਾਲੇਲੂਇਆ। ਜਦੋਂ ਤੁਸੀਂ ਸੰਸਾਰ ਦੀਆਂ ਚੀਜ਼ਾਂ ਵਿੱਚ ਫਸੋਗੇ, ਤੁਹਾਨੂੰ ਸ਼ੈਤਾਨ ਨਾਸ ਕਰੇਗਾ। ਆਪਾਂ ਜਦੋਂ ਮੱਤੀ ਦੀ ਕਿਤਾਬ ਪੜ੍ਹਦੇ, ਮੱਤੀ ਦੀ ਕਿਤਾਬ ਵਿੱਚ ਲਿਖਿਆ, ਸ਼ੈਤਾਨ ਯਿਸੂ ਮਸੀਹ ਦੇ ਕੋਲ ਆਇਆ। ਉਹਨੂੰ ਕਿਹੜੀਆਂ ਚੀਜ਼ਾਂ ਵਿਖਾਈਆਂ ਸੀ, ਸਵਰਗ ਦੀਆਂ ਜਾਂ ਧਰਤੀ ਦੀਆਂ? ਕਿੰਨੇ ਜਣੇ ਜਾਣਦੇ? ਕਿਹੜੀਆਂ ਚੀਜ਼ਾਂ ਦਿਖਾਈਆਂ ਸੀ ਸ਼ੈਤਾਨ ਨੇ, ਧਰਤੀ ਦੀਆਂ ਜਾਂ ਸਵਰਗ ਦੀਆਂ? ਸੀ ਸਾਡੇ ਘਰ ਵਿੱਚ ਮਜਾਲ ਆ ਕੋਈ ਮੱਸਿਆ ਤੇ ਕੱਪੜੇ ਵੀ ਧੋ ਜੇ, ਕਲੇਸ਼ ਪੈ ਜਾਂਦਾ ਹੈ। ਮੱਸਿਆ ਤੇ ਕੱਪੜੇ ਨਹੀਂ ਧੋਣੇ, ਸੰਗਰਾਂਦ ਤੇ ਨਹੀਂ ਧੋਣੇ, ਮੰਗਲਵਾਰ ਸਿਰ ਨਹੀਂ ਨਹਾਉਣਾ। ਜਿਹਦਾ ਇੱਕੋ ਇੱਕ ਵੀਰ ਆ ਉਹ ਵੀਰਵਾਰ ਸਿਰ ਨਾ ਨਹਾਵੇ, ਸ਼ਨੀਵਾਰ ਸਿਰ ਨਹੀਂ ਨਹਾਉਣ ਦੇਣਾ ਨਹੁੰਆਂ ਨੂੰ, ਕਿਉਂ ਜੀ ਦੋ ਜੀਆਂ ਦੀ ਲੜਾਈ ਹੋਊਗੀ। ਅਸੀਂ ਕੀ ਆ ਇਹਨਾਂ ਬੰਧਨਾਂ ਦੇ ਵਿੱਚ ਫਸੇ ਸਾਂ, ਅਸੀਂ ਨਹੀਂ ਜਾਣਦੇ ਸੀ ਇਹਨਾਂ ਚੀਜ਼ਾਂ ਨੂੰ। ਪਰ ਜਦੋਂ ਪ੍ਰਭੂ ਦੇ ਵਿੱਚ ਆਏ, ਆਪਾਂ ਪੁੱਜ ਕੇ ਜ਼ਿਆਦਾ ਜ਼ਿਆਦਾ ਸ਼ਨੀਵਾਰ, ਹਰ ਸ਼ਨੀਵਾਰ ਨਹਾਉਂਦੇ ਰਹੇ। ਹਾਲੇਲੂਇਆ। ਕਿਉਂਕਿ ਸੰਡੇ ਹੀ ਚਰਚ ਜਾਣਾ ਹੁੰਦਾ ਸੀ ਕਿ ਸ਼ਨੀਵਾਰ ਹੀ ਕੱਪੜੇ ਧੋ ਲੈਣੇ। ਖੁਦਾ ਸਾਨੂੰ ਬੰਧਨਾਂ ਤੋਂ ਛੁਟਕਾਰਾ ਦੇਣਾ ਚਾਹੁੰਦਾ ਹੈ। ਆਜ਼ਾਦੀ ਦੇ ਲਈ ਉਹਨੇ ਸਾਨੂੰ ਆਜ਼ਾਦ ਕੀਤਾ ਹੈ। ਪਰ ਮੁੜ ਕੇ ਵਚਨ 'ਚ ਲਿਖਿਆ, ਫਿਰ ਗੁਲਾਮੀ ਦੇ ਜੂਲੇ ਹੇਠ ਨਾ ਝੁਕੋ, ਨਾ ਸ਼ੈਤਾਨ ਦਾ ਜੂਲਾ ਰੱਖੋ ਫਿਰ ਤੋਂ ਆਪਣੇ ਕੰਧਿਆਂ ਦੇ ਉੱਤੇ। ਫਿਰ ਕਈ ਮਸੀਹ ਭੈਣਾਂ ਕਹਿੰਦੀਆਂ, ਭਾਈ ਕਹਿੰਦੇ ਸਾਡੇ ਇੱਥੇ ਭਾਰ ਪੈਂਦਾ ਮੋਢਿਆਂ ਦੇ ਉੱਤੇ, ਸਾਡੇ ਕੰਧਿਆਂ ਦੇ ਉੱਤੇ। ਉਹ ਸ਼ੈਤਾਨ ਤਾਂ ਹੀ ਆਣ ਕੇ ਜੂਲਾ ਰੱਖ ਲੈਂਦਾ ਹੈ। ਹਾਲੇਲੂਇਆ। ਗੁੱਸਾ ਨਹੀਂ ਕਰਨਾ। ਮੈਨੂੰ ਪਤਾ ਕਈਆਂ ਦੇ ਚਿਹਰੇ ਉਤਰ ਜਾਂਦੇ ਜਦੋਂ ਮੈਂ ਇਸ ਤਰ੍ਹਾਂ ਵਚਨ ਦਿੰਦੀ, ਪਰ ਮੇਰੇ ਤੇ ਨਾਰਾਜ਼ ਨਹੀਂ ਹੋਣਾ, ਕਿਉਂਕਿ ਖੁਦਾ ਦੇ ਕਲਾਮ ਵਿੱਚੋਂ ਮੈਂ ਦੇਣ ਡਈ ਤੁਹਾਨੂੰ ਵਚਨ ਪ੍ਰਭੂ ਦਾ, ਤਾਂ ਜੋ ਤੁਸੀਂ ਬਚਾਏ ਜਾਓ, ਤਾਂ ਜੋ ਤੁਸੀਂ ਖੁਦਾ ਦੀ ਆਸ਼ੀਸ਼ ਨੂੰ ਪਾ ਜਾਓ, ਤਾਂ ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਪਰਮੇਸ਼ਰ ਦਾ ਕ੍ਰੋਧ ਨਾ ਭੜਕੇ, ਪਰ ਪ੍ਰਭੂ ਦੀ ਤੁਹਾਡੇ ਤੇ ਆਸ਼ੀਸ਼ ਆਏ, ਉਹਦਾ ਫਜ਼ਲ ਹੋਵੇ ਤੁਹਾਡੇ ਉੱਤੇ। ਹਾਲੇਲੂਇਆ। ਉਹ ਕਹਿੰਦਾ ਜੇ ਤੂੰ ਬੰਨਣਾ ਹੈ, ਫਿਰ ਆਂਦਾ ਆਪਣੇ ਗੁੱਟਾਂ ਦੇ ਉੱਤੇ, ਆਪਣੇ ਗਲਿਆਂ ਦੇ ਵਿੱਚ ਪਰਮੇਸ਼ਰ ਦਾ ਕਲਾਮ, ਉਹਦਾ ਵਚਨ ਬੰਨੋ। ਆਂਦਾ ਵਚਨ ਤੁਹਾਡੇ ਗਲਿਆਂ ਦੇ ਵਿੱਚ ਤਵੀਤ ਵਾਂਗ ਹੋਵੇ, ਤੁਹਾਡੇ ਹੱਥਾਂ ਤੇ ਬੱਝੇ ਹੋਣ, ਤੁਹਾਡੇ ਘਰਾਂ ਦੀਆਂ ਚੁਗਾਠਾਂ ਤੇ ਲੱਗੇ ਹੋਣ, ਤੁਹਾਡੇ ਦਰਵਾਜ਼ਿਆਂ ਤੇ ਪਰਮੇਸ਼ਰ ਦਾ ਵਚਨ ਲੱਗਾ ਹੋਵੇ। ਜਦੋਂ ਤੁਸੀਂ ਅੰਦਰ ਬਾਹਰ ਜਾਓ, ਤੁਹਾਡੀ ਨਿਗਾਹ ਪਰਮੇਸ਼ਰ ਦੇ ਵਚਨ ਤੇ ਪਵੇ, ਤੁਸੀਂ ਉਸ ਵਚਨ ਨੂੰ ਪੜ੍ਹੋ ਤਾਂ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਰ ਦਾ ਕਲਾਮ ਕੰਮ ਕਰੇ। ਹਾਲੇਲੂਇਆ।
ਪਰ ਇਹਨਾਂ ਚੀਜ਼ਾਂ ਤੋਂ ਖੁਦਾ ਆਜ਼ਾਦ ਕਰਦਾ, ਇਹਨਾਂ ਧਾਗੇ ਤਵੀਤਾਂ ਤੋਂ, ਇਹ ਚੀਜ਼ਾਂ ਜਿਹੜੀਆਂ ਛੱਡ ਦੇਣੀਆਂ। ਹਾਲੇਲੂਇਆ। ਕਿਉਂਕਿ ਵੇਖੋ, ਇੱਕ ਇੱਕ ਰੱਖੜੀ ਦੀ ਗੱਲ ਨਹੀਂ, ਪਰਮੇਸ਼ਰ ਦਾ ਕਲਾਮ ਕਹਿੰਦਾ ਤੁਸੀਂ ਦਿਨਾਂ ਤੇ ਮਹੀਨਿਆਂ ਤੇ ਸਮਿਆਂ ਤੇ ਵਰਿਆਂ ਨੂੰ ਮੰਨਦੇ ਹੋ। ਆਂਦਾ ਮੈਂ ਤੁਹਾਡੇ ਲਈ ਡਰਦਾ ਕਿ ਕਿਤੇ ਐਉਂ ਨਾ ਹੋਵੇ ਜੋ ਮੈਂ ਤੁਹਾਡੇ ਲਈ ਐਵੇਂ ਮਿਹਨਤ ਕੀਤੀ ਹੋਵੇ। ਆਂਦਾ ਮੈਂ ਤੁਹਾਡੇ ਲਈ ਡਰਦਾ ਹਾਂ। ਉਹ ਡਰਦਾ ਕਿਉਂ? ਕਿਉਂਕਿ ਉਹ ਪਰਮੇਸ਼ਰ ਦੀ ਕਲੀਸਿਆ ਦੇ ਲਈ ਮਿਹਨਤ ਕਰਦਾ ਸੀ, ਉਹਨਾਂ ਨੂੰ ਸਿਖਾਲਦਾ ਸੀ ਭਈ ਤੁਸੀਂ ਏਦਾਂ ਨਹੀਂ ਕਰਨਾ। ਆਂਦਾ ਤੁਸੀਂ ਫੇਰ ਵੀ ਸਮਿਆਂ ਨੂੰ ਮੰਨਦੇ ਹੋ, ਵਰਿਆਂ ਨੂੰ ਮੰਨਦੇ ਹੋ, ਮਹੀਨਿਆਂ ਨੂੰ ਮੰਨਦੇ ਹੋ। ਹਾਲੇਲੂਇਆ। ਤੁਸੀਂ ਦਿਨਾਂ ਨੂੰ ਮੰਨਦੇ ਹੋ। ਅੱਜ ਆਹ ਦੇਣਾ ਤੇ ਬੁੱਧਵਾਰ ਕੰਮ ਕਰੋ, ਬੁੱਧ ਦੇ ਕੰਮ ਸ਼ੁੱਧ। ਹਾਲੇਲੂਇਆ। ਇਹ ਸਾਡੀਆਂ ਬਣਾਈਆਂ ਹੋਈਆਂ ਗੱਲਾਂ ਹੈ, ਪਰਮੇਸ਼ਰ ਦਾ ਕਲਾਮ ਨਹੀਂ ਦੱਸਦਾ ਸਾਨੂੰ ਇਸ ਤਰ੍ਹਾਂ। ਕਿਉਂਕਿ ਹੁਣ ਤਾਂ ਪ੍ਰਭੂ ਨੇ ਮੈਨੂੰ ਕਲਾਮ ਆਪਣਾ ਦਿੱਤਾ, ਪਹਿਲਾਂ ਇਹੀ ਇਹਨਾਂ ਚੀਜ਼ਾਂ 'ਚ ਹੀ ਫਸੇ ਸੀਗੇ। ਜਿਨ੍ਹਾਂ ਭੈਣਾਂ ਦੇ ਬੇਬੀ ਹੁੰਦੇ ਆ, ਬੱਚੇ ਹੁੰਦੇ ਆ, ਉਹਨਾਂ ਦੀਆਂ ਮੰਜੀਆਂ ਨਾਲ ਜਿੰਦਰਾ ਬੰਨ੍ਹ ਦਿੰਦੇ ਆ, ਉਹਨਾਂ ਦੇ ਸਿਰਹਾਣੇ ਦਾਣੇ ਰੱਖਦੇ, ਡੱਬੀ ਤੀਲਾਂ ਵਾਲੀ ਰੱਖ ਦਿੰਦੇ ਆ, ਸਿਰਹਾਣੇ ਚੁੰਮਟਾ ਰੱਖ ਦਿੰਦੇ ਆ, ਕੈਂਚੀ ਰੱਖ ਦਿੰਦੇ ਆ, ਕਰਦ ਰੱਖ ਦਿੰਦੇ ਆ, ਬਈ ਇਹਦੇ ਨਾਲ ਬੁਰੀ ਚੀਜ਼ ਜਿਹੜੀ ਹੈ ਨਾ ਨੇੜੇ ਨਾ ਆਵੇਗੀ। ਹੱਥ ਤੇ ਖੇਤੀ ਸਰੋਂ ਬੰਨ੍ਹ ਦਿੰਦੇ, ਬਾਂਹ ਦੇ ਉੱਤੇ ਬੰਨ੍ਹਦੇ ਕਿ ਨਹੀਂ ਬੰਨ੍ਹਦੇ ਨਾ? ਬੱਚੇ ਨੂੰ ਵੀ ਬੰਨ੍ਹ ਦੇਣਾ, ਮਾਂ ਨੂੰ ਵੀ ਬੰਨ੍ਹ ਦੇਣਾ, ਇਹਦੇ ਲਾਗੇ ਜੀ ਨੇੜੇ ਕੋਈ ਚੀਜ਼ ਨਾ ਆਵੇ, ਕੋਈ ਭੂਤ ਪ੍ਰੇਤ ਕੋਈ ਵੀ ਐਸੀ ਚੀਜ਼ ਨਾ ਨੇੜੇ ਆਵੇ। ਉਹ ਭੂਤ ਪ੍ਰੇਤ ਇਹ ਚੀਜ਼ਾਂ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਨਹੀਂ ਜਾਣਦੀਆਂ, ਉਹ ਸਿਰਫ ਡਰਦੀਆਂ ਏ ਯਿਸੂ ਮਸੀਹ ਤੋਂ, ਉਹ ਡਰਦੀਆਂ ਪਰਮੇਸ਼ਰ ਦੇ ਕਲਾਮ ਤੋਂ, ਉਹ ਕਰਦਾਂ ਦੇ ਨਾਲ ਥੋੜ੍ਹੀ ਡਰਦੀਆਂ। ਹਾਲੇਲੂਇਆ। ਪਰ ਇਸ ਵਚਨ 'ਚ ਲਿਖਿਆ, ਗਿਆਨ ਨਾ ਹੋਣ ਦੇ ਕਾਰਨ ਮੇਰੀ ਪ੍ਰਜਾ ਨਾਸ ਹੁੰਦੀ ਜਾ ਰਹੀ ਹੈ। ਗਿਆਨ ਨਾ ਹੋਣ ਦੇ ਕਾਰਨ ਆਂਦਾ ਉਹਨਾਂ ਦੇ ਵਿੱਚ ਪਰਮੇਸ਼ਰ ਕਹਿੰਦਾ ਗਿਆਨ ਨਹੀਂ, ਮੇਰੀ ਪ੍ਰਜਾ ਤਾਂ ਨਾਸ ਹੋਣ ਦੀ। ਉਹ ਸਾਡੇ ਮਨ ਨੂੰ ਤਸੱਲੀ ਇੱਕ ਵੀ ਕੋਈ ਗੱਲ ਨਹੀਂ, ਆਪਾਂ ਕੋਈ ਨਹੀਂ ਉੱਥੇ ਚਿਮਟਾ ਲਾਇਆ, ਪੁੱਠਾ ਕਰਕੇ ਤਵਾ ਮੰਜੇ ਨਾਲ ਲਾਇਆ, ਹੁਣ ਨਹੀਂ ਨੇੜੇ ਕਿਸੇ ਨੇ ਵੀ ਆਉਣਾ। ਉਹ ਸਾਡੇ ਮਨ ਨੂੰ ਤਸੱਲੀ ਹੈ। ਸਾਰੇ ਬੱਚੇ ਜਿਨ੍ਹਾਂ ਲੋਕਾਂ ਨੇ ਛੱਪੜਾਂ 'ਚ ਵੀ ਸੁੱਟ ਦਿੱਤੇ ਜੰਮ ਕੇ, ਜਿਨ੍ਹਾਂ ਨੇ ਨਾਲੀਆਂ 'ਚ ਸੁੱਟੇ ਨੇ, ਉਹਨਾਂ ਦੇ ਨਾਲ ਵਿਚਾਰਿਆਂ ਨਾਲ ਕ- ਸਰੋਂ ਬੱਝੀ ਹੈ, ਜਾਂ ਉਹਨਾਂ ਦੇ ਨਾਲ ਤਵੇ ਰੱਖੇ ਜਾਂ ਕਰਦਾਂ ਰੱਖੀਆਂ ਜਾਂ ਧਾਗੇ ਪਾਏ, ਜਿਹਨੂੰ ਬਚਾਉਣਾ ਪਰਮੇਸ਼ਰ ਨੇ ਬਚਾ ਹੀ ਲੈਣਾ। ਹਾਲੇਲੂਇਆ। ਪਰ ਅਸੀਂ ਇਹਨਾਂ ਬੰਧਨਾਂ ਤੋਂ ਆਜ਼ਾਦ ਹੋਣਾ ਹੈ। ਕਦੀ ਵੀ ਇਹਨਾਂ ਚੀਜ਼ਾਂ ਨੂੰ ਨਾ ਬੰਨੋ ਕਿ ਉਹ ਛੋਟਾ ਜਿਹਾ ਧਾਗਾ ਕੀ ਸਾਨੂੰ ਬਚਾ ਸਕਦਾ ਹੈ? ਉਹ ਡੱਬੀ ਤੀਲਾਂ ਵਾਲੀ ਕੀ ਸਾਨੂੰ ਬਚਾ ਸਕਦੀ ਹੈ? ਬਚਾਉਣ ਵਾਲਾ ਹੈ ਪਰਮੇਸ਼ਰ। ਕਹਿੰਦਾ ਮੈਂ ਤੁਹਾਡਾ ਯਹੋਵਾ ਪਰਮੇਸ਼ਵਰ ਹਾਂ। ਖੁਦਾ ਨੂੰ ਆਪਣੇ ਅੰਦਰ ਲਓ, ਉਹਦੇ ਆਤਮਾ ਨੂੰ ਆਪਣੇ ਅੰਦਰ ਲਵੋ, ਤੁਹਾਡੇ ਨੇੜੇ ਕੋਈ ਵੀ ਚੀਜ਼ ਨਹੀਂ ਆਊਗੀ। ਹਾਲੇਲੂਇਆ। ਤੁਸੀਂ ਖੁਦਾ ਦੇ ਕਲਾਮ ਨੂੰ ਆਪਣੇ ਅੰਦਰ ਲਵੋ, ਕੋਈ ਵੀ ਭ੍ਰਿਸ਼ਟ ਚੀਜ਼ ਤੁਹਾਡੇ ਅੰਦਰ ਵਾਸ ਨਹੀਂ ਕਰੂਗੀ। ਇਹ ਦੋ ਚੀਜ਼ਾਂ ਤੁਹਾਨੂੰ ਬਚਾਉਣਗੀਆਂ ਸ਼ੈਤਾਨ ਤੋਂ, ਅੰਧਕਾਰ ਦੀਆਂ ਸ਼ਕਤੀਆਂ ਤੋਂ।
ਹਾਲੇਲੂਇਆ। ਜਦੋਂ ਦਾ ਮੈਂ ਪ੍ਰਭੂ ਨੂੰ ਪਾਇਆ, ਆ ਵੇਖ ਲਓ, ਕੋਈ ਧਾਗਾ ਨਹੀਂ, ਕੋਈ ਤਵੀਤ ਨਹੀਂ, ਕੋਈ ਛਾਪ ਨਹੀਂ, ਕੋਈ ਛੱਲਾ ਨਹੀਂ। ਪਰ ਜਦੋਂ ਮੈਂ ਪ੍ਰਭੂ ਨੂੰ ਨਹੀਂ ਸੀ ਜਾਣਦੀ ਤਾਂ ਮੇਰੀਆਂ ਵੀ ਸਾਰੀਆਂ ਉਂਗਲਾਂ ਭਰੀਆਂ ਹੀ ਹੁੰਦੀਆਂ ਸੀ, ਡੋਲੇ ਬੱਧੇ ਹੋਣੇ, ਗਲਾਂ 'ਚ ਪਾਏ ਹੋਣੇ। ਪਰ ਜਦੋਂ ਪ੍ਰਭੂ ਨੂੰ ਜਾਣਿਆ, ਪਤਾ ਲੱਗਾ ਕਿ ਜਦ ਖੁਦਾ ਤੁਹਾਡੇ ਅੰਦਰ ਆਵੇਗਾ ਤੁਹਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਪੈਣੀ। ਉਹੀ ਚੀਜ਼ਾਂ ਪਾਉਣ ਦੇ ਬਾਵਜੂਦ ਵੀ ਤਬਕਦੇ ਹੁੰਦੇ ਹਾਂ। ਧਾਗੇ ਪਾਏ ਨੇ, ਤਵੀਤ ਪਾਏ ਹੋਣੇ, ਵਿਭੂਤੀਆਂ ਭਵਾਤੀਆਂ ਦਿਖਾਈਆਂ ਹੋਣੀਆਂ, ਸਾਰੇ ਕੀਤੇ ਹੋਣੇ, ਜੋ ਸਾਨੂੰ ਸੰਸਾਰ ਦੇ ਸਿਖਾਇਆ ਸੀ ਉਦਾਂ ਹੀ ਕਰਨਾ, ਪਰ ਫੇਰ ਵੀ ਤਬਕਣਾ, ਫੇਰ ਵੀ ਡਰ ਲੱਗਣੇ, ਫੇਰ ਵੀ ਕੁਛ। ਤਾਂ ਹੁਣ ਪ੍ਰਭੂ ਦੀ ਕਿਰਪਾ ਦੇ ਨਾਲ ਕੋਈ ਪਰਵਾਹ ਨਹੀਂ। ਹਾਲੇਲੂਇਆ। ਕਿਉਂਕਿ ਜੇ ਖੁਦਾ ਦਾ ਆਤਮਾ, ਖੁਦਾ ਦਾ ਆਤਮਾ ਕੀ ਹੈ? ਇੱਕ ਅੱਗ ਹੈ। ਤੇ ਜਦੋਂ ਉਹ ਅੱਗ ਤੁਹਾਡੇ ਅੰਦਰ ਆ ਗਈ ਤਾਂ ਦੁਸ਼ਟ ਕਿੱਦਾਂ ਤੁਹਾਡੇ ਨੇੜੇ ਆਵੇਗਾ? ਇਹਨਾਂ ਬੰਧਨਾਂ ਤੋਂ ਛੁਟਕਾਰੇ ਪਾਉਣੇ, ਇਹ ਬੰਧਨ ਨੇ, ਆਜ਼ਾਦ ਹੋਣਾ ਇਹਨਾਂ ਚੀਜ਼ਾਂ ਤੋਂ। ਅੱਜ ਤੋਂ ਬਾਅਦ ਮੈਂ ਨਹੀਂ ਮੰਨਣਾ ਇਸ ਰੀਤੀ ਰਿਵਾਜ ਨੂੰ। ਪ੍ਰਭੂ ਦੇ ਅੱਗੇ ਵਾਅਦੇ ਕਰੋ, ਖੁਦਾ ਮੈਂ ਨਹੀਂ ਮੰਨਣਾ, ਮੈਂ ਮੰਨੂਗੀ ਤੇ ਬਸ ਤੈਨੂੰ ਮੰਨੂਗੀ। ਪਰਮੇਸ਼ਰ ਮੈਂ ਮੰਨਾਂਗਾ ਤੇ ਸਿਰਫ ਤੈਨੂੰ ਮੰਨਾਂਗਾ, ਕਿਉਂਕਿ ਤੂੰ ਮੇਰਾ ਪਿਤਾ ਪਰਮੇਸ਼ਰ ਆ, ਤੂੰ ਮੈਨੂੰ ਬਚਾਉਣ ਵਾਲਾ, ਤੂੰ ਮੈਨੂੰ ਛੁਡਾਉਣ ਵਾਲਾ ਮੇਰਾ ਪਰਮੇਸ਼ਰ ਆ। ਇਹਨਾਂ ਚੀਜ਼ਾਂ ਦੇ ਨਾਲ ਕੁਛ ਨਹੀਂ ਹੋਣਾ। ਇਹ ਰੀਤੀ ਰਿਵਾਜ ਨੇ। ਇਹ ਸੱਚ ਪੁੱਛੋ ਤਾਂ ਭੈਣਾਂ ਦੇ ਸੂਟ ਲੈਣ ਦੇ ਬਹਾਨੇ ਆ। ਹਾਲੇਲੂਇਆ। ਕਿ ਜੇ ਕਰਵਾ ਚੌਥ ਆ ਗਿਆ ਫਿਰ ਉਹਨਾਂ ਨੇ ਕਹਿਣਾ ਸਾਨੂੰ ਇੱਕ ਨਵਾਂ ਸੂਟ ਬਣਾ ਕੇ ਦਿਓ। ਰੱਖੜੀ ਆ ਗਈ ਤਾਂ ਵੀ ਭੈਣਾਂ ਨੇ ਕਹਿਣਾ ਸਾਡਾ ਸੂਟ ਤੇ ਬਣਦਾ ਹੀ ਹੈ। ਇਹ ਸਿਰਫ ਭੈਣਾਂ ਦੇ ਬਹਾਨੇ ਨੇ ਪੈਸੇ ਕਢਾਉਣ ਦੇ, ਕਿ ਭਰਾਵਾਂ ਦੇ ਕੋਲੋਂ, ਆਪਣੇ ਪਰਿਵਾਰ ਦੇ ਕੋਲੋਂ ਕਿੱਦਾਂ ਪੈਸੇ ਕਢਾਉਣੇ ਆ। ਹਾਲੇਲੂਇਆ। ਗੰਢਾਂ ਹੀ ਆਪ ਮਾਰ ਲੈਂਦੇ ਆ, ਬੰਨ ਹੀ ਆਪ ਲੈਂਦੇ ਆ। ਹਾਲੇਲੂਇਆ। ਜੇ ਖੁਦਾ ਨੇ ਖੋਲ ਦਿੱਤਾ ਹੈ, ਵਚਨ 'ਚ ਲਿਖਿਆ ਨੇ ਆਜ਼ਾਦੀ ਦੇ ਲਈ ਤੁਹਾਨੂੰ ਆਜ਼ਾਦ ਕਰ ਦਿੱਤਾ ਹੈ। ਇਸਰਾਈਲੀਆਂ ਨੂੰ ਆਜ਼ਾਦ ਕੀਤਾ ਸੀ ਪਰਮੇਸ਼ਰ ਨੇ। ਬਾਰ-ਬਾਰ ਮੂਸਾ ਨੂੰ ਮਾੜਾ ਚੰਗਾ ਬੋਲਦੇ ਸੀ। ਕੀ ਕਹਿੰਦੇ ਸੀ? ਕਹਿੰਦੇ ਸੀ ਉੱਥੇ ਗੁਲਾਮੀ ਵਿੱਚ ਹੀ ਚੰਗੇ ਸਾਂ, ਵਾਹਵਾ ਨਜ਼ਾਰੇ ਆਉਂਦੇ ਸੀਗੇ, ਵਧੀਆ ਖਾਣ ਨੂੰ, ਵਧੀਆ ਪਾਉਣ ਨੂੰ, ਨਹੀਂ ਕੋਈ ਰੋਕਦਾ, ਨਹੀਂ ਕੋਈ ਟੋਕਦਾ। ਤੂੰ ਤਾਂ ਸਾਨੂੰ ਬੰਦਿਸ਼ ਹੀ ਬੜੀ, ਤੂੰ ਤਾਂ ਸਾਨੂੰ ਲਿਖ ਲਿਖ ਕੇ ਦੇਣਾ, ਏਦਾਂ ਨਹੀਂ ਕਰਨਾ, ਏਦਾਂ ਨਹੀਂ ਕਰਨਾ, ਆਹ ਨਹੀਂ ਮੰਨਣਾ, ਉਹ ਨਹੀਂ ਮੰਨਣਾ। ਹਾਲੇਲੂਇਆ। ਪਰ ਇੰਨਾ ਨਹੀਂ ਪਤਾ ਕਿ ਉਹ ਸਾਰਾ ਉਹਨਾਂ ਦੀ ਭਲਾਈ ਵਾਸਤੇ ਹੀ।
ਅੱਜ ਇਹ ਆਜ਼ਾਦ ਹੋ ਕੇ ਵੀ ਗੁਲਾਮ ਬਣ ਜਾਂਦੇ ਆ। ਗੁਲਾਮ ਨਾ ਬਣੋ। ਹੋਰਨਾਂ ਨੂੰ ਵੀ ਇਹ ਦੱਸਣਾ ਵਚਨ ਅੱਜ ਦਾ ਕਿ ਆਪਾਂ ਇਹ ਚੀਜ਼ਾਂ ਜਿਹੜੀਆਂ ਆਪਣੇ ਜੀਵਨ ਦੇ ਵਿੱਚ ਨਹੀਂ ਕਰਨੀਆਂ, ਕਿਉਂਕਿ ਖੁਦਾ ਦਾ ਵਚਨ ਸਾਨੂੰ ਮਨਾ ਕਰਦਾ। ਜੇ ਕਿਤੇ ਬਾਈਬਲ ਦੇ ਵਿੱਚ ਲਿਖਿਆ ਹੈ ਭਈ ਤੁਸੀਂ ਰੱਖੜੀਆਂ ਬੰਨੋ, ਭਈ ਤੁਸੀਂ ਕਰਵਾ ਚੌਥ ਮਨਾਓ, ਕਿਤੇ ਲਿਖਿਆ ਹੈ ਕਿ ਤੁਸੀਂ ਆਪਣੇ ਰਾਸ਼ੀ, ਆਪਣੇ ਨਾਂ ਦੇ ਅਨੁਸਾਰ ਰਾਸ਼ੀ ਫਲ ਵਾਲੀਆਂ ਛਾਪਾਂ ਪਾ ਲਓ, ਤਾਂ ਫਿਰ ਤੁਸੀਂ ਕਰ ਸਕਦੇ। ਫਿਰ ਮੈਨੂੰ ਉਹ ਵਚਨ ਜ਼ਰੂਰ ਦੇਣਾ, ਫਿਰ ਤੁਸੀਂ ਕਰ ਸਕਦੇ ਹੋ। ਮੈਂ ਤੁਹਾਨੂੰ ਖੁਦਾ ਦਾ ਕਲਾਮ ਦੇ ਸਕਦੀ, ਵਚਨ ਦੇ ਸਕਦੀ, ਤੁਹਾਡੇ ਲਈ ਪ੍ਰੇਅਰ ਕਰਾਂਗੀ। ਵਚਨ ਦੇ ਅਨੁਸਾਰ ਚੱਲਣਾ, ਉਹਨੂੰ ਮੰਨਣਾ ਤੁਹਾਡਾ ਕੰਮ ਆ, ਮੇਰਾ ਨਹੀਂ। ਹਾਲੇਲੂਇਆ। ਵਚਨ 'ਚ ਲਿਖਿਆ ਥੋੜਾ ਜਿਹਾ ਖਮੀਰ ਵੀ, ਕਿੰਨਾ ਖਮੀਰ? ਥੋੜਾ ਜਿਹਾ, ਸਾਰੀ ਤੌਣ ਨੂੰ ਖਮੀਰਿਆਂ ਕਰ ਦੂਗਾ। ਤਾਂ ਆਪਾਂ ਥੋੜਾ ਜਿਹਾ ਵੀ ਨਹੀਂ ਰੱਖਣਾ, ਇਹ ਜਿਹੜਾ ਸਾਰੇ ਨੂੰ ਮੁੜ ਕੇ ਖਮੀਰਾ ਕਰੀਏ। ਹਾਲੇਲੂਇਆ। ਛੋਟੀਆਂ ਛੋਟੀਆਂ ਗਲਤੀਆਂ, ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਕੱਢ ਲੈਣੀਆਂ। ਜਦੋਂ ਮੈਂ ਇਹ ਵਚਨ ਆਪਣੇ ਪਰਿਵਾਰ ਨੂੰ ਦਿੰਦੀ ਤੇ ਮੇਰਾ ਪਰਿਵਾਰ ਵੀ ਮੇਰੇ ਵੈਰੀ ਬਣ ਜਾਂਦੇ ਉਹ ਟਾਈਮ। ਹਾਲੇਲੂਇਆ। ਇਹ ਨਾ ਆਖੋ ਕਿ ਮੈਂ ਸਿਰਫ ਸੱਚ ਦਾ ਵਚਨ ਤੁਹਾਨੂੰ ਹੀ ਦਿੰਦੀ ਹਾਂ। ਇਹ ਸੱਚ ਦਾ ਵਚਨ ਮੇਰੇ ਪਰਿਵਾਰ ਨੂੰ ਵੀ ਰੋਜ਼ ਦਿੱਤਾ ਜਾਂਦਾ, ਹਰ ਰੋਜ਼, ਪਰ ਹਜ਼ਮ ਨਹੀਂ ਹੁੰਦਾ, ਪਚਦਾ ਨਹੀਂ। ਸੱਚਾਈ ਹੈ। ਵਚਨ 'ਚ ਲਿਖਿਆ ਤੁਸੀਂ ਸੱਚਾਈ ਨੂੰ ਜਾਣੋਗੇ, ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਸੱਚ ਨੇ ਆਜ਼ਾਦ ਕਰਨਾ। ਜਦੋਂ ਤੁਸੀਂ ਮੰਨਣਾ ਸ਼ੁਰੂ ਕਰਤਾ, ਚੱਲਣਾ ਸ਼ੁਰੂ ਕਰ ਦਿੱਤਾ, ਸੱਚ ਤੁਹਾਨੂੰ ਆਜ਼ਾਦ ਕਰੇਗਾ। ਬਾਣੀ 'ਚ ਵੀ ਲਿਖਿਆ ਕਿ ਹੁਕਮ ਮੰਨਣ ਦੀਆਂ ਬਰਕਤਾਂ ਨੇ, ਬੇਮੁਖ ਹੁੰਦੇ ਸਰਾਫ ਨੇ। ਉਹਨਾਂ ਇੱਕ ਮਿਲ ਕੇ ਪ੍ਰਭੂ ਉਹ ਵੀ ਆਪਣੀ ਲਿਸਟ ਖੜੀ ਕਰਕੇ ਦੱਸਦੇ ਵੀ ਵੇਖੋ, ਇਹਦੇ ਵਿੱਚ ਤਾਂ ਕੋਈ ਇਹੋ ਜਿਹਾ ਕੰਮ ਨਹੀਂ ਤੁਸੀਂ ਕੀਤਾ, ਤੁਸੀਂ ਤਾਂ ਦੀਵਾਲੀ ਵੀ ਮਨਾਈ ਹੈ, ਧਾਗੇ ਵੀ ਬੰਧੇ ਆ, ਸਾਰੇ ਕੰਮ ਕੀਤੇ, ਪਰ ਜੋ ਮੈਂ ਕਿਹਾ ਉਹ ਕੀਤਾ ਨਹੀਂ। ਹਾਲੇਲੂਇਆ, ਹਾਲੇਲੂਇਆ। ਸੱਤੇ ਬੋਲਾਂਗੇ ਹਾਲੇਲੂਇਆ। ਇਸ ਤਰ੍ਹਾਂ ਦੇ ਨਹੀਂ ਬਣਨਾ। ਹਾਲੇਲੂਇਆ। ਖੁਦਾ ਤੁਹਾਨੂੰ ਆਸ਼ੀਸ਼ ਦੇਣਾ ਚਾਹੁੰਦਾ ਹੈ, ਬਰਕਤ ਦੇਣਾ ਚਾਹੁੰਦਾ ਹੈ। ਹੁਣ ਕਿੰਨੇ ਜਣੇ ਜਿਹੜੇ ਗਾਂਹ ਤੋਂ ਨਹੀਂ ਬੰਨਣਗੇ, ਵਾਅਦਾ ਕਰਨਗੇ ਪ੍ਰਭੂ ਦੇ ਨਾਲ, ਨਾ ਰੱਖੜੀ ਲੈ ਕੇ ਜਾਣੀ ਹੈ, ਨਾ ਬੰਨਣੀ, ਨਾ ਕਰਵਾ ਚੌਥ ਰੱਖਣਾ ਹੈ, ਨਾ ਕੋਈ ਉਹ ਰੀਤੀ ਰਿਵਾਜ ਮੰਨਣਾ ਜਿਹੜਾ ਬਾਈਬਲ ਤੋਂ ਬਾਹਰ ਹੈ। ਉਹ ਪਰਾਈਆਂ ਕੌਮਾਂ ਦੇ ਲਈ ਹੈ, ਤੁਹਾਡੇ ਲਈ ਮੇਰੇ ਲਈ ਨਹੀਂ ਗਾ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇ, ਬਰਕਤ ਦੇਵੇ। ਸੁਣੇ ਹੋਏ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਉਹਨਾਂ ਦੇ ਯਹੋਵਾ, ਖੁਦਾ, ਜੋ ਤੁਹਾਡੇ ਲੋਕਾਂ ਨੇ ਵਚਨ ਨੂੰ ਸੁਣਿਆ ਪ੍ਰਭੂ, ਇਸ ਵਚਨ ਦੇ ਦੁਆਰਾ ਆਪਣੀਆਂ ਬੇਟੀਆਂ ਨੂੰ, ਬੇਟਿਆਂ ਨੂੰ ਬੜੀ ਆਸ਼ੀਸ਼ ਦਿਓ, ਬਰਕਤ ਦਿਓ ਖੁਦਾ। ਇਹ ਵਚਨ ਪ੍ਰਭੂ ਤੁਹਾਡੇ ਲੋਕਾਂ ਦੇ ਜੀਵਨ 'ਚ ਸੌ ਗੁਣਾ ਫਲ ਲੈ ਕੇ ਪਿਤਾ ਪਰਮੇਸ਼ਰ, ਅਸੀਂ ਤੁਹਾਡੇ ਹੁਕਮਾਂ ਤੇ ਵਿਧੀਆਂ ਨੂੰ ਮੰਨ ਕੇ ਉਹਦੇ ਅਨੁਸਾਰ ਚੱਲਣ ਵਾਲੇ ਬਣ ਜਾਈਏ ਖੁਦਾ। ਪਿਤਾ ਪਰਮੇਸ਼ਰ, ਕੋਈ ਵੀ ਅੰਧਕਾਰ ਖੁਦਾ, ਕੋਈ ਵੀ ਦੁਸ਼ਟ ਗੁੰਮਰਾਹ ਨਾ ਕਰ ਸਕੇ ਪ੍ਰਭੂ ਤੇਰੇ ਲੋਕਾਂ ਨੂੰ। ਪਿਤਾ ਪਰਮੇਸ਼ਰ ਖੁਦਾ, ਤੇਰਾ ਧੰਨਵਾਦ ਕਰਦੇ ਹਾਂ, ਇਸ ਵਚਨ ਦੇ ਦੁਆਰਾ ਬੜੀ ਬਰਕਤ ਦਿਓ, ਆਸ਼ੀਸ਼ ਦਿਓ। ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਲ ਤੁਹਾਡੇ ਲੋਕਾਂ ਨੂੰ ਬਲੈਸ ਕਰਦੇ ਹੋ ਖੁਦਾਵੰਦ ਪ੍ਰਭੂ ਜੀ। ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ, ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ, ਯਿਸੂ ਨਾਸਰੀ ਦੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਹਾਲੇਲੂਇਆ।